ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਹੈ, ਉਹਨੂੰ ਅਸੀਂ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਪਿਛਲੇ ਕੁਝ ਦਿਨਾਂ ਤੋਂ ਸਾਡੇ ਪਿੰਡ ਵਿੱਚ ਇਹ ਯੋਗਸ਼ਾਲਾ ਜੋ ਚੱਲ ਰਹੀ ਹੈ, ਇਹ ਬਹੁਤ ਵਧੀਆ ਉਪਰਾਲਾ ਹੈ।
ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ ਸੀਐਮ ਦੀ ਯੋਗਸ਼ਾਲਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ। ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਹਿੱਸਿਆਂ 'ਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ।
ਮੈਨੂੰ ਕਾਫੀ ਦਿਨਾਂ ਤੋਂ ਮਤਲਬ ਕਿ ਬੈਕ ਪੇਨ ਅਤੇ ਸਰਵਾਈਕਲ ਦੀ ਪ੍ਰੋਬਲਮ ਸੀ, ਜੋ ਇੱਥੇ ਯੋਗਸ਼ਾਲਾ ਵਿੱਚ ਆ ਕੇ ਕਾਫੀ ਹੱਦ ਤੱਕ ਪੰਜਾਹ ਪਰਸੈਂਟ ਜੋ ਹੈ ਉਹ ਉਹ ਮੇਰੀ ਠੀਕ ਹੋ ਚੁੱਕੀ ਹੈ। ਪਿਛਲੇ ਦੋ ਮਹੀਨਿਆਂ ਤੋਂ ਇਹ ਯੋਗਸ਼ਾਲਾ ਵਿੱਚ ਆ ਰਹੇ ਹਾਂ ਅਤੇ ਇਹ ਫ੍ਰੀ ਆਫ ਕੋਸਟ ਹੈ। ਭਗਵੰਤ ਮਾਨ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕ ਇਸ ਪ੍ਰੋਗਰਾਮ ਦਾ ਲਾਭ ਲੈ ਚੁੱਕੇ ਹਨ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਕਲਾਸਾਂ ਲੱਗਦੀਆਂ ਨੇ, ਜਿਨ੍ਹਾਂ 'ਚ ਦੋ ਲੱਖ ਪੰਦਰਾਂ ਹਜ਼ਾਰ ਛੇ ਸੌ ਤੋਂ ਵੱਧ ਨਾਗਰਿਕ ਮੁਫਤ ਹਿੱਸਾ ਲੈ ਕੇ ਲਾਭ ਪ੍ਰਾਪਤ ਕਰ ਰਹੇ ਹਨ।
ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ, ਜੋ ਕਿ ਅੱਜ ਦੇ ਟਾਈਮ ਵਿੱਚ ਬਹੁਤ ਹੀ ਜ਼ਰੂਰੀ ਹੈ।
ਇੱਕ ਪਾਸੇ ਜਿੱਥੇ ਹੜ੍ਹ ਪੀੜਤਾਂ ਦੇ ਲਈ ਜਿਹੜੇ ਅ, ਜੇ ਗੱਲ ਕਰੀਏ ਐਨਜੀਓਜ਼ ਤੇ ਜਾਂ ਹੋਰ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ, ਉਹ ਪੱਬਾਂ ਭਾਰ ਹੋਈਆਂ ਪਈਆਂ ਨੇ, ਔਰ ਉੱਥੇ ਗੱਲ ਕਰਦੇ ਆ ਜਿਹੜੇ ਲੀਡਰਸ ਦੀ, ਸਾਡੇ ਐਮਐਲਏ ਦੀ ਜਾਂ ਜਾਂ ਗੱਲ ਕਰਦੇ ਆ ਆਪਾਂ ਮੰਤਰੀਆਂ ਦੀ, ਤਾਂ ਉਹ ਵੀ ਜਿਹੜੇ ਨੇ ਉਹ ਲੋਕਾਂ ਦੀ ਸੇਵਾ ਦੇ ਵਿੱਚ ਦਿਨ ਰਾਤ ਲੱਗੇ ਹੋਏ ਨੇ। ਜੇ ਆਪਾਂ ਹੁਣ ਗੱਲ ਕਰਦੇ ਆ MLA Jeevanjot Kaur, ਜੋ ਕਿ ਅੰਮ੍ਰਿਤਸਰ ਤੋਂ ਐਮਐਲਏ ਨੇ, ਉਹ ਇਸ ਵੇਲੇ ਅਜਨਾਲਾ ਦੇ ਵਿੱਚ ਪਹੁੰਚੇ ਨੇ ਔਰ ਉਹਨਾਂ ਵੱਲੋਂ ਇੱਕ ਨਵੀਂ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਉਹ ਮੁਹਿੰਮ ਕੀ ਆ, ਉਹਨਾਂ ਤੋਂ ਜਾਣ ਲੈਂਦੇ ਆ। ਪਹਿਲਾਂ ਤਾਂ ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਮੁਹਿੰਮ ਹੈ ਜਿਹੜੀ ਤੁਸੀਂ ਲੈ ਕੇ ਅਜਨਾਲਾ ਦੇ ਵਿੱਚ ਪਹੁੰਚੇ ਹੋ?
ਆਹ ਦੇਖੋ, ਮੇਰੀ ਇੱਕ ਅਪੀਲ ਹੈ ਕਿ ਆਪਾਂ ਇੱਕ ਮੁਹਿੰਮ ਸਾਰੇ ਜਣੇ ਚਾਲੂ ਕਰੀਏ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਆਈਆਂ ਹੋਈਆਂ, ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਹੈ, ਪਰ ਕਿਉਂਕਿ ਮੈਂ ਪਿੰਡਾਂ 'ਚ ਘਰ ਘਰ ਜਾ ਕੇ ਦੇਖਿਆ ਹੈ, ਇੰਨਾ ਸਾਰਾ ਰਸਦ ਆਉਣ ਦੇ ਬਾਵਜੂਦ, ਇੰਨਾ ਸਾਰਾ ਹੈਲਪ ਆਉਣ ਦੇ ਬਾਵਜੂਦ ਵੀ ਕਈ ਪਰਿਵਾਰਾਂ ਤੱਕ ਅਜੇ ਪਹੁੰਚ ਨਹੀਂ ਹੋ ਪਾ ਰਹੀ ਹੈ। ਸੋ ਮੇਰੇ ਮਨ 'ਚ ਇਹ ਗੱਲ ਆਈ ਕਿ ਕਿਉਂ ਨਾ ਅਸੀਂ ਇੱਕ ਇੱਕ ਪਰਿਵਾਰ ਅਡਾਪਟ ਕਰ ਲਈਏ। ਸੋ ਉਹਦੇ ਨਾਲ ਕੀ ਹੋਏਗਾ ਕਿ ਈਜ਼ੀ ਹੋ ਜਾਏਗਾ ਸਾਰਿਆਂ ਲਈ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਮੁਹਿੰਮ ਸਟਾਰਟ ਕਰਦੇ ਹਾਂ ਕਿ ਅਡਾਪਟ ਅ ਫੈਮਿਲੀ ਜਾਂ ਇੱਕ ਪਰਿਵਾਰ ਮੈਂ ਜ਼ਿੰਮੇਵਾਰ। ਤਾਂ ਉਹਦੇ ਨਾਲ ਇਹ ਹੈ ਕਿ ਹਰ ਪਰਿਵਾਰ ਦੀ ਲੋੜ ਸਾਨੂੰ ਸਮਝ ਆ ਜਾਏਗੀ। ਆਪਣੀਆਂ ਟੀਮ, ਸਾਡੀਆਂ ਬਹੁਤ ਟੀਮਸ ਨੇ, ਅਗਰ ਅਸੀਂ ਆਪਣੇ ਦਸ ਪੰਦਰਾਂ ਬੰਦਿਆਂ ਦੀ ਟੀਮ ਨੂੰ ਇੱਕ ਪਿੰਡ 'ਚ ਕਹਿ ਦਿੰਦੇ ਹਾਂ ਕਿ ਸਾਨੂੰ ਘਰ ਘਰ ਜਾ ਕੇ ਪਤਾ ਕਰ ਲਓ ਕਿ ਕਿਹੜੇ ਘਰ 'ਚ ਕੀ ਰਿਕੁਆਇਰਮੈਂਟ ਹੈ, ਸੋ ਉਸ ਹਿਸਾਬ ਦੇ ਨਾਲ ਉਸ ਰਿਕੁਆਇਰਮੈਂਟ ਨੂੰ ਅਸੀਂ ਪੂਰਾ ਕਰ ਦਈਏ, ਔਰ ਸਾਡਾ ਜਿਹੜਾ ਸਭ ਤੋਂ ਵੱਡਾ ਚੈਲੰਜ ਹੈ, ਉਹ ਹੈਗਾ ਇਹਨਾਂ ਪਰਿਵਾਰਾਂ ਦਾ ਮੁੜ ਵਸੇਬਾ, ਇਹਨਾਂ ਨੂੰ ਰੀਹੈਬਿਲਿਟੇਟ ਕਰਨਾ। ਅੱਜ ਤਾਂ ਅਸੀਂ ਸਾਰੇ ਜਣੇ ਆ ਰਹੇ ਹਾਂ, ਪਰ ਸਾਨੂੰ ਅਜੇ ਦਸ ਦਿਨ ਬਾਅਦ, ਚਾਰ ਦਿਨ ਬਾਅਦ, ਪੰਜ ਦਿਨ ਬਾਅਦ ਜਦੋਂ ਇਹ ਪਾਣੀ ਉਤਰ ਜਾਂਦਾ ਹੈ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਉਦੋਂ ਹੋਰ ਵੱਧ ਜਾਣੀ ਹੈ। ਸੋ ਇਸ ਕਰਕੇ ਮੈਂ ਚਾਹੁੰਦੀ ਸੀਗੀ ਕਿ ਅਗਰ ਅਸੀਂ ਇੱਕ ਇੱਕ ਪਰਿਵਾਰ ਨੂੰ ਅਡਾਪਟ ਕਰ ਲੈਂਦੇ ਹਾਂ, ਗੋਦ ਲੈ ਲੈਂਦੇ ਹਾਂ, ਤਾਂ ਉਹ ਪਰਿਵਾਰ ਵੀ ਰੀਹੈਬਿਲਿਟੇਟ ਹੋ ਜਾਣਗੇ ਔਰ ਸਾਡੇ ਸਾਰਿਆਂ ਲਈ ਵੀ ਬਹੁਤ ਈਜ਼ੀ ਹੋ ਜਾਏਗਾ।
ਮੈਮ, ਇਹ ਮੁਹਿੰਮ ਕਿੱਦਾਂ ਚੱਲੇਗੀ? ਇਹਦੀ ਆਗਾਜ਼ ਤੁਸੀਂ ਤਾਂ ਕਰਤੀ ਹੈ, ਕਿਸ ਤਰੀਕੇ ਨਾਲ ਜਿਹੜੇ ਸ- ਸੰਸਥਾਵਾਂ ਕੰਮ ਕਰਨ, ਕਿਸ ਤਰੀਕੇ ਨਾਲ ਤੁਸੀਂ ਇਹ ਸਾਰੇ ਨੂੰ ਜਿਹੜਾ ਹੈ ਇਹ ਪੈਨਲ ਦੇ ਵਿੱਚ ਲੈ ਕੇ ਆਓਗੇ?
ਆ ਦੇਖੋ, ਇਹ ਬਹੁਤ ਜ਼ਿਆਦਾ ਕੋਈ ਕੰਪਲੈਕਸ ਨਹੀਂ ਹੈ। ਅਗਰ ਅਸੀਂ ਸਾਰੇ ਜਣੇ ਇੱਕ ਪਲੇਟਫਾਰਮ ਤੇ ਬੈਠ ਜਾਂਦੇ ਹਾਂ, ਜਿੱਦਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਅਗਰ ਮੈਂ ਆਪਦੇ ਸਰਕਲ ਦੀ ਗੱਲ ਕਰਦੀ ਹਾਂ ਤਾਂ ਸਾਡੇ ਕੋਲ ਰੋਟਰੀ ਹੈ, ਸਾਡੇ ਕੋਲ ਫਿੱਕੀ ਫਲੋ ਹੈ, ਅ, ਮੇਰੇ ਆਪਣੇ ਹਲਕੇ ਦੇ ਵਿੱਚੋਂ ਸਾਡੇ ਕੋਲ ਫੋਕਲ ਪੁਆਇੰਟ ਐਸੋਸੀਏਸ਼ਨ ਹੈ, ਅ, ਵੱਲਾ ਸਬਜ਼ੀ ਮੰਡੀ ਫਰੂਟ ਐਸੋਸੀਏਸ਼ਨ ਹੈਗੀ ਹੈ, ਸਾਡੇ ਕੋਲ ਜਹਾਜ਼ਗੜ੍ਹ ਐਸੋਸੀਏਸ਼ਨ ਹੈ, ਹੋਟਲ ਐਸੋਸੀਏਸ਼ਨ ਹੈ। ਅਗਰ ਅਸੀਂ ਸਾਰੇ ਇੱਕ ਪਲੇਟਫਾਰਮ ਤੇ ਬੈਠ ਜਾਂਦੇ ਹਾਂ, ਅਸੀਂ ਕੁਝ ਪਿੰਡਾਂ ਦੀ ਲਿਸਟ ਲੈ ਲੈਂਦੇ ਹਾਂ, ਉਸ ਦੇ ਵਿੱਚ ਹਰ ਪਿੰਡ ਦੇ ਵਿੱਚ ਅਗਰ ਅਸੀਂ ਆਪਣੇ ਦਸ ਦਸ ਲੋਕਾਂ ਦੀ ਟੀਮ ਭੇਜ ਦਿੰਦੇ ਹਾਂ, ਉਹਨਾਂ ਦਾ ਕੰਮ ਇਹ ਹੈ ਕਿ ਹਰ ਘਰ ਜਾ ਕੇ ਇਹ ਆਈਡੈਂਟੀਫਾਈ ਕਰਨਾ ਹੈ ਕਿ ਕਿਹੜੇ ਘਰ 'ਚ ਕੀ ਰਿਕੁਆਇਰਮੈਂਟ ਹੈ। ਉਹ ਲਿਸਟ ਬਣ ਕੇ ਅਗਰ ਸਾਡੇ ਕੋਲ ਆ ਜਾਂਦੀ ਹੈ, ਇੱਧਰ ਡੋਨਰ ਸਾਡੇ ਕੋਲ ਰੈਡੀ ਬੈਠੇ ਹੈ, ਸਾਰੇ ਐਸੋਸੀਏਸ਼ਨ ਮੈਂ ਦੱਸ ਰਹੀ ਹਾਂ, ਇਹ ਸਾਡੇ ਡੋਨਰਸ ਹੈ।
ਇਹ ਪ੍ਰਸ਼ਾਸਨ ਨੂੰ ਨਹੀਂ ਚਾਹੀਦਾ ਕਿ ਮਤਲਬ ਇੱਕ ਲਿਸਟ ਤਿਆਰ ਕਰ ਦੇਣ ਔਰ ਕਹਿ ਦੇਣ ਕਿ ਇਹਨੂੰ ਆਨਲਾਈਨ ਕਰ ਦੇਣ, ਆਹ ਇੰਨੇ ਪਿੰਡ ਹੈ, ਇਹਨੂੰ ਇਹ ਬੰਦਾ ਅਡਾਪਟ ਕਰ ਰਿਹਾ, ਇਹਨੂੰ ਇਹ ਬੰਦਾ ਆਨਲਾਈਨ ਅਡਾਪਟ ਕਰ ਰਿਹਾ, ਔਰ ਉਹ ਬੰਦੇ ਦੀ ਜ਼ਿੰਮੇਵਾਰੀ ਹੋਏਗੀ ਕਿ ਉਸ ਪਿੰਡ ਨੂੰ ਜਾਂ ਉਸ ਏਰੀਏ ਨੂੰ ਜਿਹੜਾ ਸਾਰਾ ਉਹ ਸਾਂਭ ਕੇ ਰੱਖੇ?
ਆ ਦੇਖੋ, ਇਦਾਂ ਦੀ ਗੱਲ ਨਹੀਂ ਹੈ ਕਿ ਇਹ ਨਹੀਂ ਪੋਸੀਬਲ ਹੈ। ਵੈਸੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਅੱਜ ਵੀ ਸਾਡੇ ਕੋਲ ਪ੍ਰਸ਼ਾਸਨ ਵੱਲੋਂ ਇੱਕ ਬਕਾਇਦਾ ਲਿਸਟ ਆਈ ਹੈ, ਸਾਡੀ ਸਰਕਾਰ ਵੱਲੋਂ ਇੱਕ ਲਿਸਟ ਆਈ ਸੀ ਔਰ ਇੱਕ ਇੱਕ ਬੰਦੇ ਦੀ ਜ਼ਿੰਮੇਵਾਰੀ ਲੱਗੀ ਸੀ ਕਿ ਉਸ ਪਿੰਡ 'ਚ ਜਾ ਕੇ ਆਉਣਾ। ਜਿਸ ਤਰ੍ਹਾਂ ਸਾਡੇ ਕੋਲ ਇੱਥੇ ਹਰਪਾਲ ਨਿੱਜਰ ਭਾਜੀ ਹੈਗੇ ਆ, ਇਹ ਸਾਡੇ ਬਲਾਕ ਇੰਚਾਰਜ ਹੈ, ਇਹਨਾਂ ਦੀ ਇੱਕ ਪਿੰਡ ਦੀ ਜ਼ਿੰਮੇਵਾਰੀ ਸੀ। ਇਹ ਪਹਿਲਾਂ ਕੱਲ ਹੋ ਕੇ ਗਏ ਹੈ, ਫਿਰ ਇਹ ਅੱਜ ਦੁਬਾਰਾ ਆਏ ਹੈ, ਕੱਲ ਤੀਸਰੇ ਦਿਨ ਇਹਨਾਂ ਨੇ ਫਿਰ ਜਾਣਾ ਹੈ। ਇਹ ਐਕਸਰਸਾਈਜ਼ ਆਲਰੇਡੀ ਸਰਕਾਰ ਔਰ ਪ੍ਰਸ਼ਾਸਨ ਵੱਲੋਂ ਚੱਲ ਰਹੀ ਹੈ।
ਮੈਮ, ਬਹੁਤ ਸਾਰਾ ਲੰਗਰ ਵੇਸਟ ਹੋ ਰਿਹਾ, ਲੋਕ ਆ ਰਹੇ ਨੇ ਬਹੁਤ ਬਹੁਤ ਦੂਰੋਂ, ਵੱਖ-ਵੱਖ ਜ਼ਿਲ੍ਹਿਆਂ ਚੋਂ, ਆਊਟ ਆਫ ਸਟੇਟ ਆ ਰਹੇ ਨੇ, ਬਹੁਤ ਸਾਰੇ ਲੋਕਾਂ ਦੀ ਕਾਲ ਆ ਰਹੀ ਆ ਕਿੱਥੇ ਰਾਸ਼ਨ ਪਹੁੰਚਾਈਏ, ਉਹਨਾਂ ਨੂੰ ਪਤਾ ਨਹੀਂ ਆ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਅਸੀਂ ਅੱਜ ਫੀਲਡ ਦੇ ਵਿੱਚ ਗਏ ਸੀ, ਬਹੁਤ ਸਾਰੇ ਪਿੰਡ ਦੇਖੇ, ਇੱਕ ਪਿੰਡ ਦੇ ਵਿੱਚ ਪੰਜਾਹ ਪੰਜਾਹ ਟਰਾਲੀਆਂ ਆਈਆਂ ਹੋਈਆਂ ਨੇ ਸੁੱਕਾ ਰਾਸ਼ਨ ਲੈ ਕੇ ਜਾਂ ਦੂਸਰਾ ਰਾਸ਼ਨ ਲੈ ਕੇ, ਪਰ ਬਣਿਆ ਹੋਇਆ ਰਾਸ਼ਨ ਲੈ ਕੇ। ਤੋ ਇਹਨਾਂ ਨੂੰ ਕਿੱਦਾਂ ਪਤਾ ਲੱਗੇਗਾ ਕਿ ਕਿਹੜੇ ਪਿੰਡ ਦੇ ਵਿੱਚ ਜਾਣਾ? ਉਹ ਤਾਂ ਜਾ ਰਹੇ ਨੇ, ਉਹ ਤਾਂ ਆਪਣਾ ਕੰਮ ਕਰ ਰਹੇ ਨੇ, ਤੇਲ ਫੂਕ ਰਹੇ ਨੇ, ਉਹ ਤਾਂ ਆਪਣੀ ਸੇਵਾ ਕਰ ਰਹੇ ਨੇ। ਹੁਣ ਉਹ ਵਾਪਸ ਖਾਲੀ ਉਹ ਲੈ ਭਰਿਆ ਸਮਾਨ ਲੈ ਕੇ ਵੀ ਨਹੀਂ ਜਾ ਸਕਦੇ।
ਆ ਦੇਖੋ, ਇਹਦੇ ਵਿੱਚ ਮੈਂ ਤੁਹਾਡੇ ਰਾਹੀਂ ਸਾਰੇ ਉਹਨਾਂ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦੀ ਹਾਂ, ਇਹ ਰਿਕੁਐਸਟ ਕਰ ਰਹੀ ਹਾਂ ਕਿ ਜਦੋਂ ਵੀ ਤੁਸੀਂ ਕੁਝ ਲੈ ਕੇ ਆਉਂਦੇ ਹੋ, ਤੁਸੀਂ ਪ੍ਰਸ਼ਾਸਨ ਨੂੰ ਕੰਟੈਕਟ ਕਰੋ। ਸਾਡੇ ਹਰ ਜਗ੍ਹਾ ਦੇ ਉੱਤੇ ਕੈਂਪ ਆਫਿਸਿਸ ਬਣੇ ਹੋਏ ਆ। ਜਿੱਦਾਂ ਅਸੀਂ ਵੀ ਜੇ ਜਾਂਦੇ ਹਾਂ, ਅਸੀਂ ਉਸ ਕੈਂਪ ਆਫਿਸ ਫੋਨ ਕਰੀਦਾ, ਫਿਰ ਉਹ ਸਮਾਨ ਕੈਂਪ ਆਫਿਸ ਉਤਰ ਜਾਂਦਾ। ਉਸ ਤੋਂ ਬਾਅਦ ਅਗਰ ਤੁਸੀਂ ਉੱਥੇ ਲਗਾਤਾਰ ਸੇਵਾ ਕਰਨੀ ਚਾਹੁੰਦੇ ਹੋ ਤਾਂ ਉਸ ਕੈਂਪ ਆਫਿਸ 'ਚੋਂ ਤੁਸੀਂ ਹਰ ਰੋਜ਼ ਉਹਨਾਂ ਉਹਨਾਂ ਸਮਾਨ ਲੈ ਕੇ ਜਾ ਸਕਦੇ ਹੋ। ਕਿਉਂਕਿ ਇੱਥੇ ਦਿੱਕਤ ਕੀ ਆਉਂਦੀ ਹੈ ਅਹ ਤੁਸੀਂ ਟਰਾਲੀ ਲੈ ਆਏ ਭਰ ਕੇ, ਉਸ ਤੋਂ ਬਾਅਦ ਉਸ ਪਿੰਡ ਤੇ ਜਾਣ ਦਾ ਉਹਨਾਂ ਰਾਹ ਨਹੀਂ ਹੈ, ਬੋਟ ਤੇ ਜਾਣਾ ਪੈਂਦਾ ਤੇ ਬੋਟ ਤੇ ਟਰਾਲੀ ਵਾਲਾ ਸਮਾਨ ਆਉਂਦਾ ਨਹੀਂ ਹੈ, ਉਹ ਲਿਮਿਟਿਡ ਸਮਾਨ ਜਾਂਦਾ ਹੈ। ਸੋ ਇਹ ਜਿਹੀਆਂ ਚੀਜ਼ਾਂ ਜਿਹੜਾ ਬਾਹਰੋਂ ਆਉਂਦਾ ਉਹਨੂੰ ਪਤਾ ਨਹੀਂ ਹੁੰਦਾ, ਉਹ ਤੇ ਜਦੋਂ ਅਸੀਂ ਫੇਸ ਕਰਦੇ ਹਾਂ ਉਦੋਂ ਪਤਾ ਲੱਗਦਾ ਹੈ। ਸੋ ਤੁਹਾਡੇ ਰਾਹੀਂ ਮੈਂ ਫਿਰ ਉਹਨਾਂ ਨੂੰ ਇਹ ਰਿਕੁਐਸਟ ਕਰਦੀ ਹਾਂ ਕਿ ਅਸੀਂ ਜਗ੍ਹਾ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਉਹ ਸਪੌਟਸ ਨਾ ਬਣਾਉਂਦੇ ਹੋਏ ਅਸੀਂ ਇੱਕ ਕੈਂਪ ਆਫਿਸ ਸਾਡੇ ਸਾਡੇ ਜਗ੍ਹਾ ਜਗ੍ਹਾ ਤੇ, ਤੁਸੀਂ ਪ੍ਰਸ਼ਾਸਨ ਨਾਲ ਕੰਟੈਕਟ ਕਰੋ। ਬਹੁਤ ਸਾਰੇ ਨੰਬਰ ਜਾਰੀ ਕੀਤੇ ਗਏ ਹੈ। ਸਾਡੇ ਮੰਤਰੀ, ਐਕਸ ਮੰਤਰੀ ਜਿਹੜੇ ਇੱਥੇ ਦੇ ਐਮਐਲਏ ਨੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਉਹਨਾਂ ਵੱਲੋਂ ਵੀ ਇੱਕ ਨੰਬਰ ਜਾਰੀ ਕੀਤਾ ਗਿਆ ਕਿ ਜਿੰਨੇ ਵੀ ਕੋਈ ਹੈਲਪ ਕਰਨੀ ਹੈ ਮੈਨੂੰ ਇਸ ਨੰਬਰ ਤੇ ਕੰਟੈਕਟ ਕਰ ਸਕਦਾ ਹੈ।
ਗੱਲ ਤਾਂ ਮੈਮ ਫਿਰ ਉਹੀ ਆ, ਲੋਕ ਜਿਹੜੇ ਚਾਹੁੰਦੇ ਕਿ ਉਹ ਸਿਆਸਤ 'ਚ ਨਾ ਪੈਣ, ਆਪਾਂ ਡਾਇਰੈਕਟ ਸੇਵਾ ਕਰ ਦਈਏ, ਉਹ ਫਿਰ ਕਿੱਦਾਂ ਪੋਸੀਬਲ ਹੋ ਸਕਦਾ?
ਦੇਖੋ, ਅਗਰ ਉਹ ਕਰਦੇ ਸਿ- ਸਿਆਸਤ 'ਚ ਨਾ ਪੈਣ, ਪ੍ਰਸ਼ਾਸਨ ਨੂੰ ਤੇ ਕੰਟੈਕਟ ਕੀਤਾ ਹੀ ਜਾ ਸਕਦਾ ਨਾ। ਪ੍ਰਸ਼ਾਸਨ ਦਾ ਤੇ ਸਿਆਸਤ ਦੇ ਨਾਲ ਕੀ ਲਿੰਕ ਹੈ? ਡੀਸੀ ਮੈਡਮ ਸਾਡੇ ਇੱਥੇ ਨੇ, ਤੁਹਾਡੇ ਇੱਥੇ ਡੀਆਰਓ ਸਾਹਿਬ ਦੀ ਡਿਊਟੀ ਲੱਗੀ ਹੋਈ ਹੈ, ਨਵਕੀਰਤ ਉਹਨਾਂ ਦੀ ਡਿਊਟੀ ਇੱਥੇ ਲੱਗੀ ਹੋਈ ਹੈ, ਬਹੁਤ ਸਾਰੇ ਸਾਡੇ ਤਹਿਸੀਲਦਾਰ ਹੈਗੇ ਨੇ, ਬਹੁਤ ਸਾਰੇ ਪਟਵਾਰੀ ਹੈਗੇ ਨੇ, ਤੁਸੀਂ ਉਹਨਾਂ ਦੇ ਰਾਹੀਂ ਕੰਟੈਕਟ ਕਰ ਸਕਦੇ ਹੋ। ਜਾਂ ਜਿਹਨੂੰ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਸੰਸਥਾਵਾਂ ਇਹੋ ਜਿਹੀਆਂ ਜਿਹੜੇ ਇੱਥੇ ਅ, ਅ, ਮਤਲਬ ਔਥੈਂਟਿਕ ਜਿਹੜੇ ਲੋਕ ਹੈਗੇ ਨੇ ਉਹਨਾਂ ਦੇ ਰਾਹੀਂ ਤੁਸੀਂ ਕੰਮ ਕਰ ਸਕਦੇ ਹੋ। ਅਗਰ ਤੁਸੀਂ ਨਹੀਂ ਚਾਹੁੰਦੇ ਕਿ ਅਸੀਂ ਪ੍ਰਸ਼ਾਸਨ ਨੂੰ ਵੀ ਕੁਝ ਕਰੀਏ, ਵੈਸੇ ਮੇਰੀ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਤੁਸੀਂ ਜੋ ਵੀ ਦੇਣਾ ਪ੍ਰਸ਼ਾਸਨ ਦੇ ਰਾਹੀਂ ਦੇ ਸਕਦੇ ਹੋ, ਜਾਂ ਫਿਰ ਜਿਹੜੀ ਵੀ ਤੁਹਾਨੂੰ ਕੋਈ ਲੱਗਦਾ ਹੈ ਕਿ ਜੈਨੂਇਨ ਸੰਸਥਾਵਾਂ ਜਿਹੜੀਆਂ ਇਹਦੇ ਲਈ ਕੰਮ ਕਰ ਰਹੀਆਂ, ਤੁਸੀਂ ਉਹਨਾਂ ਦੇ ਰਾਹੀਂ ਦੇ ਸਕਦੇ
ਮਿਸਯੂਜ਼ ਦੀ ਗੱਲ ਕੀਤੀ ਤੁਸੀਂ ਪਹਿਲਾਂ, ਕਿਹਾ ਇੱਕ ਗੱਲ ਕੀਤੀ ਕਿ ਅਸੀਂ ਪਿੰਡਾਂ ਦੇ ਵਿੱਚ ਗਏ ਔਰ ਬਹੁਤ ਸਾਰੇ ਲੋਕ ਸੀ ਜਿਹੜੇ ਨੀਡੀ ਸੀ, ਜਿਨ੍ਹਾਂ ਨੂੰ ਅਜੇ ਤੱਕ ਨਹੀਂ ਪਹੁੰਚਿਆ। ਅਸੀਂ ਬੜੀਆਂ ਥਾਵਾਂ ਤੇ ਗਏ, ਕਈ ਜਗ੍ਹਾ ਤੇ ਮਿਸਯੂਜ਼ ਵੀ ਹੋ ਰਿਹਾ, ਕਈ ਲੋਕ ਹੜ੍ਹ ਪੀੜਤਾਂ ਦਾ ਨਾਂ ਲੈ ਕੇ ਮਿਸਯੂਜ਼ ਵੀ ਕਰ ਰਹੇ ਹੋਣਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੋ। ਆ ਦੇਖੋ, ਬਹੁਤ ਮਾੜੀ ਗੱਲ ਹੈ, ਅ, ਰੱਬ ਨਾ ਕਰੇ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਕਿਸੇ ਨੂੰ ਕੁਝ ਲੈਣਾ ਪਏ। ਜੇ ਇੱਕ ਪਾਸੇ ਇਹੋ ਜਿਹੇ ਲੋਕ ਨੇ ਤਾਂ ਦੂਜੇ ਪਾਸੇ ਮੈਂ ਇਹੋ ਜਿਹੇ ਗੈਰਤਮੰਦ ਲੋਕ ਵੀ ਦੇਖੇ ਆ ਜਿਹੜਾ ਜਿਨ੍ਹਾਂ ਦੇ ਘਰ ਮੈਨੂੰ ਦਿਖ ਰਿਹਾ ਕਿ ਕੁਝ ਨਹੀਂ ਹੋਏਗਾ, ਪਰ ਉਹ ਹੱਥ ਜੋੜ ਰਿਹਾ ਕਿ ਚੜ੍ਹਦੀ ਕਲਾ 'ਚ ਹੈਗੇ ਆ, ਕੁਝ ਨਹੀਂ ਚਾਹੀਦਾ।
ਆਪਾਂ ਵੀ ਕਈਆਂ ਦੇ ਘਰ 'ਚ ਗੱਲ ਗਏ ਸੀਗੇ, ਜਦੋਂ ਰਾਸ਼ਨ ਦੇਣ ਗਏ ਆਰਮੀ ਨਾਲ, ਤਾਂ ਉਹ ਕਹਿ ਰਹੇ ਸੀ ਸਾਨੂੰ ਆਟਾ ਨਹੀਂ ਚਾਹੀਦਾ, ਚਾਵਲ ਨਹੀਂ ਚਾਹੀਦੇ, ਤੁਸੀਂ ਬੱਚਿਆਂ ਲਈ ਕੋਈ ਖਾਣ ਲਈ ਬਿਸਕਿਟ ਜਾਂ ਕੋਈ ਹੋਰ ਚੀਜ਼ ਆ ਤਾਂ ਸਾਨੂੰ ਦੇ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਸੋ ਮੈਂ ਅਹ, ਤੁਹਾਡੇ ਰਾਹੀਂ ਫਿਰ ਇਹ ਸੁਨੇਹਾ ਦੇਣਾ ਚਾਹੁੰਦੀ ਕਿ ਇਸ ਤਰ੍ਹਾਂ ਆਪਾਂ ਨਾ ਕਰੀਏ, ਰੱਬ ਨਾ ਕਰੇ ਕਿ ਇਹੋ ਜਿਹਾ ਰਾਸ਼ਨ ਲੈਣਾ ਪਏ। ਸੋ ਇਹ ਜਿੱਥੇ ਚਾਹੀਦਾ ਹੈ ਉੱਥੇ ਪਹੁੰਚਾਈਏ, ਆਪਣੀ ਆਪਣੀ ਨੈਤਿਕ ਜ਼ਿੰਮੇਵਾਰੀ ਸਮਝੀਏ ਕਿ ਜੇ ਮੇਰੇ ਘਰ ਹੈਗਾ ਔਰ ਮੇਰੇ ਕੋਲ ਆ ਗਿਆ ਤਾਂ ਮੈਂ ਉੱਥੇ ਦੇ ਦਾਂ ਜਿੱਥੇ ਲੋੜ ਹੈ।
ਬਿਲਕੁਲ ਜੀ, ਇਹ ਸੀਗੇ MLA Jeevanjot ਜਿਨ੍ਹਾਂ ਨੇ ਇੱਕ ਨਵੀਂ ਮੁਹਿੰਮ ਦਾ ਆਗਾਜ਼ ਕੀਤਾ ਔਰ ਨਾਲ ਦੱਸ ਦਈਏ ਕਿ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜੇਕਰ ਅਜਿਹੇ ਸਮੇਂ ਦੇ ਵਿੱਚ ਕੋਈ ਜਿਹੜਾ ਇਹਨਾਂ ਲੋਕਾਂ ਦੇ ਵਾਸਤੇ, ਇਹਨਾਂ ਗਰੀਬ ਲੋਕਾਂ ਵਾਸਤੇ ਜਾਂ ਇਹਨਾਂ ਲੋੜਵੰਦ ਲੋਕਾਂ ਵਾਸਤੇ ਕੋਈ ਆਮਦਨ ਜਾਂ ਕੋਈ ਚੀਜ਼ ਆਉਂਦੀ ਆ ਜਾਂ ਕੋਈ ਇਹਨਾਂ ਵਾਸਤੇ ਕੋਈ ਰਾਹਤ ਸਮੱਗਰੀ ਦਿੰਦਾ, ਤਾਂ ਉਸ ਦਾ ਮਿਸਯੂਜ਼ ਨਾ ਕੀਤਾ ਜਾਵੇ, ਜਾਂ ਕੋਈ ਕਾਲਾਬਾਜ਼ਾਰੀ ਕਰਦਾ ਤਾਂ ਉਹ ਨਾ ਕੀਤੀ ਜਾਵੇ, ਕਿਉਂਕਿ ਅਜਿਹੇ ਪੈਸੇ ਜਿਹੜੇ ਨੇ, ਅਜਿਹੀ ਜਿਹੜੀ ਚੀਜ਼ ਆ, ਉਹ ਸਮੱਗਰੀ ਜੇਕਰ ਆਪਾਂ ਖਾਵਾਂਗੇ ਤਾਂ ਉਹ ਸਾਨੂੰ ਉਸ ਦਾ ਸਹੀ ਹਿਸਾਬ ਦੇਣਾ ਪਏਗਾ। ਔਰ ਉਹਨਾਂ ਨੇ ਨਾਲ ਨਾਲ ਇਹ ਵੀ ਦੱਸਿਆ ਕਿ ਉਹਨਾਂ ਵੱਲੋਂ ਜਿਹੜੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਆ, ਉਸ ਨੂੰ ਜਿਹੜਾ ਆ ਉਹ ਗਰਾਊਂਡ ਲੈਵਲ ਤੱਕ ਲੈ ਕੇ ਜਾਣਗੇ ਤਾਂ ਕਿ ਹਰ ਇੱਕ ਬੰਦੇ ਦੀ ਹਰ ਇੱਕ ਘਰ ਦੇ ਵਿੱਚ ਮਦਦ ਹੋ ਸਕੇ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਆ ਇਹਨਾਂ ਲੋਕਾਂ ਦੇ ਲਈ ਕੁਝ ਸਹੀ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਕਿੰਨਾ ਲੋਕਾਂ ਦੇ ਜਿਹੜੇ ਘਰ ਟੁੱਟ ਗਏ ਨੇ, ਜਿਨ੍ਹਾਂ ਦਾ ਘਰ ਦਾ ਸਮਾਨ ਚਲਾ ਗਿਆ, ਪੂਰਾ ਫਰਨੀਚਰ ਚਲਾ ਗਿਆ। ਲੋਕ ਰਾਸ਼ਨ ਤਾਂ ਦੇ ਰਹੇ ਨੇ ਪਰ ਉਹਨਾਂ ਨੂੰ ਸਮਾਨ ਦੇਣ ਬਾਅਦ ਚੋਂ ਕਿਸੇ ਨੇ ਨਹੀਂ ਆਉਣਾ।
ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ।